ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਏ ਤੇ ਇੱਕ ਵਾਰ ਕੋਈ ਚੀਜ਼ ਇੰਟਰਨੈਟ ਤੇ ਵਾਇਰਲ ਹੋ ਜਾਵੇ ਤਾਂ ਉਹ ਪੂਰੀ ਦੁਨੀਆ 'ਚ ਮਸ਼ਹੂਰ ਹੋ ਜਾਂਦੀ ਹੈ। ਅਜਿਹਾ ਹੀ ਕੁਝ ਅੱਜ ਕੱਲ੍ਹ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬੀਆਂ ਤੇ ਇੱਕ ਗਾਣੇ ਦਾ ਜਨੂੰਨ ਸਵਾਰ ਹੋ ਗਿਆ ਏ। ਇਹ ਗਾਣਾ ਸੋਸ਼ਲ ਮੀਡੀਆ ਤੇ ਜ਼ਬਰਦਸਤ ਵਾਇਰਲ ਹੋ ਰਿਹਾ ਏ। ਇਸ ਗਾਣੇ ਦਾ ਨਾਮ ਹੈ cheti de drivery sikha। ਗਾਣੇ ਦੇ ਬੋਲ ਨੇ ਕਿ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਸ ਗਾਣੇ ਦਾ ਬੁਖਾਰ ਹੁਣ ਪੰਜਾਬੀ ਕਲਾਕਾਰ ਤੇ ਵੀ ਚੜ੍ਹਦਾ ਨਜ਼ਰ ਆ ਰਿਹਾ ਏ। mankirat aulakh ਤੋਂ nimrat khaira ਤੱਕ ਕਈ ਕਲਾਕਾਰ ਹੁਣ ਤੱਕ ਇਸ ਵਾਇਰਲ ਗਾਣੇ ਤੇ ਰੀਲਾਂ ਬਣਾ ਚੁੱਕੇ ਨੇ। ਇਹਨਾਂ ਵਿੱਚੋਂ ਤੁਹਾਡੇ ਲਈ ਕੁਝ ਵੀਡੀਓਜ਼ ਲੈ ਕੇ ਆਏ ਹਾਂ। nimrat khaira ਪੰਜਾਬ ਦੀਆਂ ਸਭ ਤੋਂ ਮਸ਼ਹੂਰ ਗਾਇਕਾਰਾਂ ਵਿੱਚੋਂ ਇੱਕ ਹੈ। ਉਸ ਦੀਆਂ ਤਸਵੀਰਾਂ ਤੇ ਵੀਡੀਓਜ਼ ਸੋਸ਼ਲ ਮੀਡੀਆ ਤੇ ਝੱਟ ਵਾਇਰਲ ਹੁੰਦੀਆਂ ਨੇ। nimrat khaira ਨੇ ਸਾਗਰ ਦੀ ਵਹੁਟੀ ਵਾਲੇ ਗਾਣੇ ਤੇ ਰੀਲ ਬਣਾਈ ਹੈ, ਜੋ ਕਿ ਜੰਗਲ ਦੀ ਅੱਗ ਵਾਂਗ ਵਾਇਰਲ ਹੋ ਰਹੀ ਹੈ। ਉਸ ਦੀ ਵੀਡੀਓ ਨੂੰ ਡੇਢ ਕਰੋੜ ਲੋਕ ਦੇਖ ਚੁੱਕੇ ਨੇ ਤੇ ਡੇਢ ਮਿਲੀਅਨ ਲੋਕਾਂ ਨੇ ਇਸ ਵੀਡੀਓ ਨੂੰ ਲਾਈਕ ਕੀਤਾ ਹੈ। ਵੀਡੀਓ 'ਚ nimmo ਮਾਰੂਤੀ ਅੱਠ ਸੌ ਕਾਰ ਚਲਾਉਂਦੀ ਨਜ਼ਰ ਆ ਰਹੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ। ਦੱਸ ਦੇਈਏ ਕਿ cheti de drivery sikha ਗਾਣਾ ਸਾਲ ਦੋ ਹਜ਼ਾਰ ਪੰਜ 'ਚ ਰਿਲੀਜ਼ ਹੋਇਆ ਸੀ ਤੇ ਰਿਲੀਜ਼ ਦੇ ਸਤਾਰਾਂ ਸਾਲ ਬਾਅਦ ਇਹ ਗਾਣਾ ਹੁਣ ਵਾਇਰਲ ਹੋ ਰਿਹਾ ਹੈ।
ਅਸੀਂ ਪਿਛਲੇ ਵੀਹ ਬਾਈ ਸਾਲਾਂ ਤੋਂ ਜਦੋਂ ਤੋਂ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ, ਪੰਜਾਬੀਅਤ ਦੀ ਸੇਵਾ 'ਚ ਹਾਜ਼ਰ ਹੋਏ ਹਾਂ, ਪੰਜਾਬੀ ਸੰਗੀਤ ਜਗਤ ਦੀ ਸੇਵਾ 'ਚ ਹਾਜ਼ਰ ਹੋਏ ਹਾਂ, ਉਦੋਂ ਤੋਂ ਲੈ ਕੇ ਅੱਜ ਤੱਕ ਤੁਸੀਂ ਮੈਨੂੰ ਗਰੀਬ ਨੂੰ ਇੰਨਾ ਕੁ ਮਾਣ, ਇੰਨਾ ਕੁ ਪਿਆਰ ਸਤਿਕਾਰ ਦਿੱਤਾ ਜਿਸ ਦੀ ਸ਼ਾਇਦ ਮਿਸਾਲ ਨਹੀਂ ਦਿੱਤੀ ਜਾ ਸਕਦੀ। ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਛਿੰਦੋ ਦੀ ਹੱਟੀ ਤੱਕ ਕੋਈ ਡੇਢ ਸੌ ਐਲਬਮ ਦੇ ਨਾਲ ਪੰਦਰਾਂ ਸੋਲਾਂ ਸੌ ਗੀਤਾਂ ਗਾਣਿਆਂ ਦੇ ਵਿੱਚ, ਅਖਾੜਿਆਂ ਦੇ ਵਿੱਚ ਤੁਸੀਂ ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਪਿਆਰ ਦਿੱਤਾ। ਮੇਰਾ ਰੋਮ ਰੋਮ ਤੁਹਾਡਾ ਕਰਜ਼ਾਈ ਹੈ, ਮੇਰਾ ਵਾਲ ਵਾਲ ਤੁਹਾਡਾ ਕਰਜ਼ਾਈ ਹੈ। ਤੇ ਆ ਹੁਣ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿੰਨਾ ਪਿਆਰ ਤੁਸੀਂ ਮੈਨੂੰ ਗਰੀਬ ਨੂੰ ਦਿੱਤਾ, ਜਿੰਨਾ ਪਿਆਰ ਤੁਸੀਂ ਮੈਨੂੰ ਗਰੀਬ ਨੂੰ ਦਿੱਤਾ, ਉਹਦੇ ਬਾਰੇ ਤੇ ਮੈਂ ਕੀ ਕਹਿ ਸਕਦਾ। ਪੂਰੀ ਧਰਤੀ ਦੇ, ਪੂਰੇ ਸੰਸਾਰ ਦੇ ਚਾਰੇ ਕੋਨੇ ਸਾਗਰ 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 ਸਾਗਰ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕਰਾ ਦਿੱਤੀ ਪੰਜਾਬੀਆਂ ਨੇ।
ਮੈਂ ਸਮੁੱਚੇ ਪੰਜਾਬੀਆਂ ਦਾ, ਸਮੁੱਚੀ ਪੰਜਾਬੀਅਤ ਦਾ, ਸਮੁੱਚੀ ਮਾਨਵਤਾ ਦਾ ਕਿਵੇਂ ਧੰਨਵਾਦ ਕਰਾਂ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ। ਬਸ ਤੁਹਾਡੇ ਪੈਰਾਂ ਤੇ ਸਿਰ ਰੱਖ ਕੇ, ਤੁਹਾਡੀਆਂ ਜੁੱਤੀਆਂ ਤੇ ਸਿਰ ਰੱਖ ਕੇ ਬਹੁਤ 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 ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਜਿੰਨਾ ਚਿਰ ਸਾਡੇ ਸਾਹ ਚੱਲਦੇ ਰਹਿਣਗੇ, ਪੰਜਾਬੀ ਮਾਂ ਬੋਲੀ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹਾਂਗੇ।
Subscribe to One India channel and never miss an update.